ਮੌਸਮ ਆਪਣੇ ਤੇਵਰ ਬਦਲ ਰਿਹਾ, ਮੌਸਮ ਵਿੱਚ ਬਹੁਤ ਵੱਡੀ ਗੜਬੜ ਹੋ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਕਿਸਾਨ ਵੀਰੋ, 15 ਤੋਂ 20 ਅਪ੍ਰੈਲ ਦਰਮਿਆਨ ਮੌਸਮ ਬਾਰੇ ਆਪਾਂ ਗੱਲ ਕਰਾਂਗੇ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਕਿਸਾਨ ਵੀਰੋ, 15 ਤੋਂ 20 ਅਪ੍ਰੈਲ ਦੇ ਦਰਮਿਆਨ ਮੌਸਮ ਵਿੱਚ ਵੱਡੀ ਗੜਬੜ ਹੋ ਸਕਦੀ ਹੈ। ਸੋ ਹੁਣ ਟੈਂਪਰੇਚਰ ਅਪ ਹੁੰਦਾ ਜਾਂਦਾ 2-3 ਦਿਨਾਂ ਦਾ, ਸੋ ਇਹ 40 ਡਿਗਰੀ ਤੱਕ ਪਹੁੰਚ ਸਕਦਾ। ਸੋ ਬਹੁਤ ਜ਼ਿਆਦਾ ਗਰਮੀ ਹੋ ਸਕਦੀ ਆ। ਸੋ 16 ਤੇ 17 ਅਪ੍ਰੈਲ ਨੂੰ ਕਿਸਾਨ ਭਰਾਵੋ ਮੌਸਮ ਵਿੱਚ ਵੱਡੀ ਗੜਬੜ ਹੋ ਸਕਦੀ ਆ। ਸੋ ਬੱਦਲਵਾਈ ਹੋ ਸਕਦੀ ਆ, ਹਵਾਵਾਂ ਵਗ ਸਕਦੀਆਂ 16 ਤੇ 17 ਤੇ 18 ਤੇ 19, 18 ਤੇ 19 ਨੂੰ ਵੱਡੀ ਗੜਬੜ ਸਾਹਮਣੇ ਆ ਸਕਦੀ ਆ। ਸੋ ਤੇਜ਼ ਹਵਾਵਾਂ, ਮੀਂਹ, ਹਨੇਰੀ ਤੇ ਬਹੁਤ ਜਗ੍ਹਾ ਤੇ ਗੜੇਮਾਰੀ ਦੀ ਸੰਭਾਵਨਾ ਬਣੀ ਹੋਈ ਆ। 18 ਨੂੰ ਸ਼ਾਮ ਨੂੰ ਤੇ 19 ਦਾ ਸਾਰਾ ਦਿਨ ਇਹ ਵੱਡੀ ਗੜਬੜ ਹੋ ਸਕਦੀ ਹੈ ਮੌਸਮ ਦੇ ਵਿੱਚ। ਤੇ ਜਿਹੜਾ ਹੈਗਾ 20 ਅਪ੍ਰੈਲ ਨੂੰ, 20 ਅਪ੍ਰੈਲ ਨੂੰ ਅਜੇ ਤੱਕ ਕੋਈ ਜਾਣਕਾਰੀ ਬਹੁਤੀ ਗੜਬੜ ਸਾਹਮਣੇ ਨਹੀਂ ਆਈ ਤੇ ਜਿਹੜੇ ਕਿ 19 ਤੇ 18 ਅਪ੍ਰੈਲ ਨੂੰ ਵੱਡੀ ਗੜਬੜ ਸਾਹਮਣੇ ਆ ਸਕਦੀ ਆ। ਸੋ ਕਿਸਾਨ ਵੀਰੋ, ਪੰਜਾਬ ਤੇ ਹਰਿਆਣੇ ਦੇ ਵਿੱਚ ਇਹ ਤੇ ਰਾਜਸਥਾਨ ਦੇ ਨਾਲ ਲੱਗਦੇ ਕੁਝ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਆ। ਸੋ ਪੰਜਾਬ ਵਿੱਚ ਹੁਣ ਕਣਕ ਦੀ ਵਾਢੀ ਸ਼ੁਰੂ ਹੋ ਚੁੱਕੀ ਆ, ਕਣਕਾਂ ਪੱਕ ਗਈਆਂ ਤੇ ਕੰਮ ਪੂਰੇ ਜ਼ੋਰਾਂ ਦੇ ਨਾਲ ਚੱਲ ਪਿਆ। ਸੋ ਵਾਹਿਗੁਰੂ ਮਿਹਰ ਕਰੇ ਕਿਸਾਨ ਵੀਰਾਂ ਤੇ। ਤੇ ਜਿਵੇਂ ਕਿ ਪਿਛਲੇ ਦਿਨੀ ਆਪਾਂ ਦੇਖਿਆ, ਮਾਨਸਾ ਦੇ ਵਿੱਚ ਵੱਡੀ ਗੜਬੜ ਸਾਹਮਣੇ ਆਈ ਸੀ ਮੌਸਮ ਦੇ ਵਿੱਚ, ਮੀਂਹ ਹਨੇਰੀ ਦੇ ਨਾਲ ਗੜੇਮਾਰੀ ਹੋਈ, ਜਿੱਥੇ ਕਿ ਕਣਕਾਂ ਦੇ ਨਾਲ ਨਾਲ ਹਰੇ ਚਾਰੇ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ। ਸੋ ਉਹਨਾਂ ਚੀਜ਼ਾਂ ਤੋਂ ਪਰਮਾਤਮਾ ਬਚਾ ਕੇ ਰੱਖੇ, ਆਪਣੇ ਮਿਹਰ ਭਰੇ ਹੱਥ ਦੇ ਹੇਠਾਂ ਰੱਖੇ। ਸੋ ਕਿਸਾਨ ਭਰਾਵੋ, ਇਹਨਾਂ ਦਿਨਾਂ ਦੇ ਦਰਮਿਆਨ ਜਿਹੜੀ ਗੜਬੜ ਆ, ਜਿਹੜੀ ਜਾਣਕਾਰੀ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤੀ ਆ ਤੇ 16 ਤੇ 17 ਨੂੰ ਬੱਦਲਵਾਈ ਤੇ 18 ਤੇ 19 ਨੂੰ ਜਿਹੜੀ ਕਿ ਇਹ ਵੱਡੀ ਗੜਬੜ ਸਾਹਮਣੇ ਆ ਸਕਦੀ ਆ। ਤੇ ਕਿਸਾਨ ਵੀਰੋ, ਆਪਣੇ ਟਰਾਂਸਫਾਰਮਰ ਦੀਆਂ ਜਿਹੜੀ ਸਵਿੱਚ ਆ ਉਹ ਆਫ ਕਰਕੇ ਰੱਖੋ ਤੇ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।